ਪੱਤਰਕਾਰ ਰਜਿੰਦਰ ਸਿੰਘ ਤੱਗੜ ਪਿਛਲੇ ਛੇ ਦਿਨ ਤੋਂ ਲਗਾਤਾਰ ਪੁਲਿਸ ਰਿਮਾਂਡ ਤੇ ਸੀ। ਉਹਨਾਂ ਦਾ ਫਿਰ ਪੁਲਿਸ ਨੇ ਰਿਮਾਂਡ ਲਿਆ ਤੇ ਮੋਹਾਲੀ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ। ਮੇਰੇ ਨਾਲ ਨੇ ਐਡਵੋਕੇਟ ਦਰਸ਼ਨ ਧਾਲੀਵਾਲ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਆਧਾਰ ਤੇ ਹੁਣ ਦੁਬਾਰੇ ਪੁਲਿਸ ਰਿਮਾਂਡ ਲਿਆ ਗਿਆ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ।
ਹਾਂਜੀ ਸਰ, thank you.
Dhaliwal ਸਾਹਿਬ, ਰਜਿੰਦਰ ਸਿੰਘ ਤੱਗੜ ਦਾ ਹੁਣ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ
ਹੁਣ ਜੀ ਤੱਗੜ ਸਾਹਿਬ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ।
ਤੇ ਕੀ ਪਲੀ ਲਈ ਗਈ ਹੈ, ਕਿਸ ਆਧਾਰ ਤੇ ਮਿਲਿਆ?
ਹਾਂਜੀ, ਪੁਲਿਸ ਵੱਲੋਂ ਸਰਕਾਰੀ ਵਕੀਲ ਰਾਹੀਂ ਇਹ ਕਿਹਾ ਗਿਆ ਹੈ ਮਾਨਯੋਗ ਅਦਾਲਤ ਨੂੰ ਵੀ ਜੋ ਤੱਗੜ ਸਾਹਿਬ ਦੇ ਦਫ਼ਤਰ 'ਚੋਂ ਦਸਤਾਵੇਜ਼ ਪ੍ਰਾਪਤ ਹੋਏ ਆ, ਕੰਪਿਊਟਰ ਪ੍ਰਾਪਤ ਹੋਇਆ ਅਤੇ ਇੱਕ ਡਾਇਰੀ ਪ੍ਰਾਪਤ ਹੋਈ ਹੈ, ਉਹਦੀ ਪੜਤਾਲ ਕਰਨੀ ਹੈ।
ਤੇ ਪਹਿਲਾਂ ਵੀ ਚਾਰ ਦਿਨ ਦਾ ਰਿਮਾਂਡ ਸੀ, ਉਦੋਂ ਪਹਿਲਾਂ ਵੀ ਕੁਝ ਦੋਸ਼ ਲੱਗੇ ਸੀ ਕਿ ਪੁਲਿਸ ਨੇ ਬਿਨਾਂ ਰਿਕਾਰਡ ਤੇ ਲੈ ਤਲਾਸ਼ੀ ਘਰ ਦੀ ਲੈ ਲਈ ਸੀ। ਇੰਨਾ ਕੁਛ ਕੀ ਸੀ ਤੱਗੜ ਸਾਹਿਬ ਕੋਲ ਜਿਹੜੀ ਪੁਲਿਸ ਨੂੰ ਇੰਨੇ ਰਿਮਾਂਡ ਦੀ ਲੋੜ ਪੈ ਗਈ? ਤੇ ਜਿਹੜਾ ਬਚਾਓ ਪੱਖ ਦੇ ਵਕੀਲ ਨੇ ਕੀ ਆਪਣੀਆਂ ਦਲੀਲਾਂ ਦਿੱਤੀਆਂ ਅੱਜ ਦੇ ਇਸ ਸਾਰੇ ਜੋ ਕਾਰਵਾਈ ਹੋਈ?
ਹਾਂਜੀ, ਬਚਾਅ ਪੱਖ ਦੇ ਵਕੀਲਾਂ ਨੇ ਇਹ ਕਿਹਾ ਵੀ ਇਹ ਜੀ ਇੱਕ ਆਪਣੇ ਕਾਫੀ ਦਿਨਾਂ ਤੋਂ ਅੰਦਰ ਹੈ ਪੁਲਿਸ ਦੀ ਹਿਰਾਸਤ ਵਿੱਚ, ਪੁਲਿਸ ਨੇ ਸਾਰਾ ਕੁਛ ਜੋ ਪੁੱਛਗਿੱਛ ਕਰਨੀ ਉਹ ਕੰਪਲੀਟ ਹੋ ਗਈ ਅਤੇ ਜੋ ਦਸਤਾਵੇਜ਼ ਵਗੈਰਾ ਉਹ ਵੀ ਪੁਲਿਸ ਦੇ ਕਬਜ਼ੇ 'ਚ ਹੈ, ਵੀ ਇਹਦੇ ਇਹਦੀ ਲੋੜ ਨਹੀਂ ਹੈ ਪੁਲਿਸ ਰਿਮਾਂਡ ਦੀ। ਅਤੇ ਸਫਾਈ ਪੱਖ ਦੇ ਵਕੀਲਾਂ ਨੇ ਇਹ ਵੀ ਕਿਹਾ ਵੀ ਜਿਹੜਾ ਮੇਨ ਅਕਿਊਜ਼ਡ ਹੈ ਏ ਆਈ ਜੀ, ਉਹਦਾ ਤਾਂ ਜੁਡੀਸ਼ੀਅਲ ਰਿਮਾਂਡ ਮੰਗ ਰਹੀ ਹੈ ਪੁਲਿਸ ਅਤੇ ਤੱਗੜ ਸਾਹਿਬ ਦਾ ਜਿਹੜਾ ਪੁਲਿਸ ਰਿਮਾਂਡ ਮੰਗ ਰਹੀ ਹੈ।
ਓਕੇ, ਤੇ ਟੋਟਲ ਕਿੰਨੇ ਮੁਲਜ਼ਮ ਨੇ ਇਸ ਮਾਮਲੇ ਦੇ ਵਿੱਚ? ਜਿਹੜੀ ਐਫ ਆਈ ਆਰ ਸੈਂਤੀ ਸ਼ਾਇਦ ਫੇਜ਼ ਥਾਣਾ ਵਨ ਦੀ ਆਪਾਂ ਗੱਲ ਕਰ ਲਈਏ, ਕਿੰਨੇ ਮੁਲਜ਼ਮ ਸੀ ਤੇ ਕਿੰਨੇ ਜੇਲ੍ਹ ਭੇਜ ਦਿੱਤੇ?
ਇਹਦੇ 'ਚ ਤਿੰਨ ਮੁਲਜ਼ਮ ਜਿਹੜੇ ਜੀ ਜੇਲ੍ਹ ਆਪਣੇ ਜੇਲ੍ਹ ਭੇਜਤੇ ਜੀ ਅਤੇ ਇਹਦਾ ਤੱਗੜ ਸਾਹਿਬ ਦਾ ਪੁਲਿਸ ਰਿਮਾਂਡ ਹੋ ਗਿਆ ਦੋ ਦਿਨ ਦਾ।
ਓਕੇ, ਤੇ ਕੀ ਲੱਗਦਾ ਕਿ ਇੱਕ ਪਾਸੇ ਚਰਚਾ ਪੱਤਰਕਾਰ ਭਾਈਚਾਰਾ ਰੌਲਾ ਪਾ ਰਿਹਾ ਤੇ ਐਸ ਐਸ ਪੀ ਦਫ਼ਤਰ ਧਰਨਾ ਵੀ ਮਾਰਿਆ ਸੀ ਚਾਰ ਦਿਨ ਪਹਿਲਾਂ ਕਿ ਝੂਠਾ ਕੇਸ ਬਣਾਇਆ ਗਿਆ, ਕਿ ਧਰਨੇ ਦੇ ਵਿੱਚ ਫੰਡ ਦਿੱਤਾ ਪੁਲਿਸ ਅਧਿਕਾਰੀ ਨੇ, ਠੀਕ ਹੈ ਪੁਲਿਸ ਅਧਿਕਾਰੀ ਤੇ ਵਿਭਾਗੀ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਰਜਿੰਦਰ ਸਿੰਘ ਤੱਗੜ ਨੂੰ ਉਸ ਕੇਸ 'ਚ ਕਿਵੇਂ ਉਲਝਾ ਲਿਆ, ਕਿਉਂਕਿ ਪੱਤਰਕਾਰ ਨੇ ਨਾ ਫੰਡ ਦਿੱਤਾ ਤੇ ਨਾ ਲਿਆ? ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਬਾਰੇ ਤਾਂ ਜੀ ਹੁਣ ਜੋ ਪੁਲਿਸ ਨੇ ਸਾਰੀ ਸਟੋਰੀ ਬਣਾਈ ਹੈ ਉਹ ਤਾਂ ਸਾਰੀ ਪ੍ਰੈਸ 'ਚ ਵੀ ਚਰਚਾ ਹੈ, ਰੋਜ਼ ਤੁਸੀਂ ਵੀ ਉਹਦੀ ਵੀਡੀਓ ਲਾਈ ਸੀ ਜਿਹੜੀ ਰਿਕਾਰਡਿੰਗ ਹੈ। ਇਹ ਤਾਂ ਇਹ ਚਰਚਾ ਵੀ ਇਹਨੂੰ ਜਾਣ ਬੁੱਝ ਕੇ ਪ੍ਰੈਸ ਨੂੰ ਦਬਾਉਣ ਵਾਸਤੇ, ਇਹੀ ਦੋਸ਼ ਹੈ ਸਾਰੇ ਪੰਜਾਬ ਦੇ ਲੋਕਾਂ ਦਾ ਵੀ, ਪ੍ਰੈਸ ਦਾ ਵੀ, ਅਤੇ ਪ੍ਰੈਸ ਨੂੰ ਦਬਾਉਣ ਵਾਸਤੇ ਜਿਹੜਾ ਇਹ ਇਹ ਕੀਤਾ ਜਾ ਰਿਹਾ ਤਾਂ ਕਿ ਪੁਲਿਸ ਦੇ ਅਗੇਂਸਟ, ਸਰਕਾਰ ਦੇ ਅਗੇਂਸਟ ਕੋਈ ਬੰਦਾ ਬੋਲ ਨਾ ਸਕੇ।
ਧਾਲੀਵਾਲ ਸਾਹਿਬ, ਪਿਛਲੇ ਦਿਨਾਂ ਦੌਰਾਨ ਰਜਿੰਦਰ ਸਿੰਘ ਤੱਗੜ ਨੇ ਅਜਿਹੀਆਂ ਕਿਹੜੀਆਂ ਸਟੋਰੀਆਂ ਕੀਤੀਆਂ ਕਿ ਪੁਲਿਸ ਨੂੰ ਲੱਗਿਆ ਕਿ ਇਹ ਬੰਦਾ ਖਤਰਨਾਕ ਹੈ, ਇਹਨੂੰ ਕਿਸੇ ਨਾ ਕਿਸੇ ਕੇਸ ਦੇ ਵਿੱਚ ਉਲਝਾ ਦੇਵੋ? ਤੁਹਾਨੂੰ ਕੀ ਲੱਗਦਾ ਕਿਹੜੀਆਂ ਵੱਡੀਆਂ ਸਟੋਰੀਆਂ ਕੀਤੀਆਂ ਸੀ?
ਹਾਂਜੀ, ਇੱਕ ਉਹਨਾਂ ਨੇ ਸਟੋਰੀਆਂ ਤਾਂ ਕਾਫੀ ਕੀਤੀਆਂ, ਪਰ ਜਿਹੜੀ ਜ਼ਿਆਦਾ ਚਰਚਾ ਰਹੀ ਹੈ ਇੱਕ ਅਮਰੂਦ ਘੁਟਾਲਾ ਅਤੇ ਇੱਕ ਜਿਹੜਾ ਐਸਸੀ ਭਾਈਚਾਰੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਹੱਕ ਮਾਰਨ ਲਈ ਜਾਅਲੀ ਸਰਟੀਫਿਕੇਟ ਬਣਾ ਕੇ ਕੋਈ ਸਰਕਾਰੀ ਮਹਿਕਮੇ 'ਚ ਮੁਲਾਜ਼ਮ ਜਿਹੜੇ ਨੌਕਰੀ ਕਰਦੇ ਆ, ਉਹ ਦੋ ਘੁਟਾਲੇ ਜਿਹੜੇ ਮੇਨ ਆ। ਹੋਰ ਵੀ ਇਹਨਾਂ ਨੇ ਘੁਟਾਲਾ ਚੱਕਿਆ। ਇਹਦੇ ਕਰਕੇ ਸਾਰੇ ਇਹੀ ਚਰਚਾ ਹੈ ਪ੍ਰੈਸ ਦੇ ਵਿੱਚ, ਲੋਕਾਂ ਦਾ ਵੀ ਇਹੀ ਦੋਸ਼ ਹੈ ਕਿ ਇਸ ਦੇ ਕਰਕੇ ਇਸ ਨੂੰ ਦਬਾਉਣਾ ਚਾਹੁੰਦੀ ਹੈ ਪੁਲਿਸ ਅਤੇ ਸਰਕਾਰ ਮਿਲ ਕੇ।
ਪਰ ਜਿਹੜਾ ਧਰਨਾ ਲੱਗਿਆ ਹੋਇਆ ਤਕਰੀਬਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਧਰਨਾ ਲੱਗੇ ਨੂੰ, ਉਹਨਾਂ ਦਾ ਧਰਨਾ ਅਜੇ ਤੱਕ ਹਟਾਇਆ ਗਿਆ ਨਾ। ਪਹਿਲਾਂ ਧਰਨੇ ਵਾਲਿਆਂ ਖਿਲਾਫ ਕੋਈ ਕਾਰਵਾਈ ਕੀਤੀ ਜਿਹੜੇ ਧਰਨਾ ਦੇ ਰਹੇ ਨੇ। ਜਦੋਂ ਧਰਨੇ ਵਾਲਿਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤਾਂ ਫਿਰ ਪੱਤਰਕਾਰਾਂ ਤੇ ਜਾਂ ਫਿਰ ਫੰਡ ਦੇਣ ਵਾਲਿਆਂ ਤੇ ਕਾਰਵਾਈ ਕਿਉਂ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਪੁਲਿਸ ਅਤੇ ਸਰਕਾਰ ਹੈ ਇਹ ਦਿੱਲੀ ਦੇ ਪੈਟਰਨ 'ਤੇ ਕੰਮ ਕਰ ਰਹੀ ਹੈ। ਜਿੱਦਾਂ ਉਹ ਪ੍ਰੈਸ ਨੂੰ ਦਬਾਉਂਦੀ ਹੈ, ਜਿਹੜੀ ਪ੍ਰੈਸ ਸੱਚ ਬੋਲਦੀ ਹੈ, ਇਹੀ ਸਿਸਟਮ ਇੱਥੇ ਹੈ ਵੀ ਤਾਂ ਕਿ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਲੋਕਾਂ ਦੇ ਗੁੱਸੇ ਗਿੱਲੇ ਨੇ, ਜਿਹੜੇ ਹੋਰ ਜਿਹੜੀਆਂ ਪ੍ਰੋਬਲਮਾਂ ਨੇ, ਉਹ ਪ੍ਰੈਸ ਦੇ ਰਾਹੀਂ ਉੱਪਰ ਸਰਕਾਰ ਤੱਕ ਨਾ ਜਾਣ, ਨਾ ਕੋਈ ਪੁਲਿਸ ਦੇ ਉੱਚ ਉੱਚ ਅਧਿਕਾਰੀਆਂ ਤੱਕ ਜਾਣ, ਇਹ ਮਾਮਲਾ ਇੱਥੇ ਹੀ ਦਬਿਆ ਰਹੇ। ਪਰ ਇਸ ਦਾ ਜਿਹੜਾ ਖਮਿਆਜਾ ਹੈ ਪੰਜਾਬ ਦੇ ਲੋਕਾਂ 'ਚ ਜੋ ਚਰਚਾ ਹੈ, ਹੁਣ ਇਹਨੂੰ ਸਰਕਾਰ ਨੂੰ ਜ਼ਰੂਰ ਭੁਗਤਣਾ ਪਏਗਾ, ਮੁੱਖ ਮੰਤਰੀ ਨੂੰ ਜ਼ਰੂਰ ਭੁਗਤਣਾ ਪਏਗਾ, ਕਿਉਂਕਿ ਜਦੋਂ ਸਹੀ ਗੱਲ ਹੀ ਨਹੀਂ ਸਰਕਾਰ ਚੁਣਨਾ ਚਾਹੁੰਦੀ, ਪੁਲਿਸ ਨਹੀਂ ਸਹੀ ਗੱਲ ਚੁਣਨਾ ਚਾਹੁੰਦੀ, ਫਿਰ ਸੁਧਾਰ ਕਿਸ ਤਰ੍ਹਾਂ ਹੋ ਜਾਏਗਾ? ਇਹ ਚਰਚਾ ਪੰਜਾਬ ਦੇ ਵਿੱਚ ਆਮ ਹੈ।
ਧਾਲੀਵਾਲ ਸਾਹਿਬ, ਇੱਕ ਬੜਾ ਵੱਡਾ ਸਵਾਲ ਹੈ, ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਰਜਿੰਦਰ ਸਿੰਘ ਤੱਗੜ ਨੂੰ, ਉਦੋਂ ਬਾਅਦ ਪੁਲਿਸ ਨੇ ਰਿਮਾਂਡ ਲੈ ਲਿਆ। ਦੂਜੇ ਪਾਸੇ ਪੁਲਿਸ ਇਸ ਗੱਲ ਦਾ ਵਿਰੋਧ ਕਰ ਰਹੀ ਹੈ ਕਿ ਝੂਠਾ ਕੇਸ ਬਣਾਇਆ ਗਿਆ। ਪੁਲਿਸ ਨੇ ਜਾਂਚ ਮੰਗੀ ਆ, ਡੀਜੀਪੀ ਨੂੰ ਇੱਕ ਵਫਦ ਮਿਲਿਆ ਸੀ ਤੇ ਜੋ ਡੀਆਈਜੀ ਨੇ ਇਸ ਮੋਹਾਲੀ ਰੇਂਜ ਨਾਲ ਸੰਬੰਧਿਤ ਰੋਪੜ ਰੇਂਜ ਦੇ, ਉਹ ਇਹਦੀ ਜਾਂਚ ਵੀ ਕਰ ਰਹੇ ਨੇ। ਪੁਲਿਸ ਜਾਂਚ ਦੇ ਵਿੱਚ ਪੱਤਰਕਾਰ ਨੂੰ ਕਲੀਨ ਚਿੱਟ ਦੇ ਸਕਦੀ ਹੈ ਜੇਕਰ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਹੋਵੇ?
ਹਾਂਜੀ, ਪੁਲਿਸ ਕਲੀਨ ਚਿੱਟ ਦੇ ਸਕਦੀ ਜਿਹੜੀ ਸਿੱਟ ਬੈਠੀ ਹੈ, ਅਤੇ ਉਮੀਦ ਵੀ ਹੈ ਬਹੁਤ ਜ਼ਿਆਦਾ ਪੱਤਰਕਾਰੀ ਭਾਈਚਾਰੇ ਨੂੰ ਉੱਚ ਅਫਸਰਾਂ ਤੋਂ ਅਤੇ ਆਪਣੀ ਸਰਕਾਰ ਤੋਂ ਉਮੀਦ ਵੀ ਹੈ ਵੀ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ ਅਤੇ ਜਿਹੜਾ ਤੱਗੜ ਸਾਹਿਬ ਇਹਨੂੰ ਨਿਰਦੋਸ਼ ਜਿਹੜਾ ਕਰਾਰ ਦਿੱਤਾ ਜਾਏਗਾ, ਜਦੋਂ ਸਾਰੀ ਇਨਕੁਆਇਰੀ ਦੀ ਮਾਨਯੋਗ ਅਦਾਲਤ ਵੱਲੋਂ ਅਤੇ ਪੁਲਿਸ ਦੀ ਜਿਹੜੀ ਸਿੱਟ ਹੈ ਉੱਚ ਅਧਿਕਾਰੀਆਂ ਵੱਲੋਂ ਕੀਤੀ ਜਾਵੇਗੀ।
ਅੱਛਾ ਜੀ।
ਪੂਰਾ ਭਰੋਸਾ ਹੈ ਸਾਰੇ ਲੋਕਾਂ ਨੂੰ।
ਸਿੱਟ ਵੱਲੋਂ ਜੇਕਰ ਕਲੀਨ ਚਿੱਟ ਮਿਲ ਜਾਂਦੀ ਹੈ, ਇਹ ਸਾਬਤ ਹੋ ਜਾਂਦਾ ਕਿ ਝੂਠਾ ਕੇਸ ਬਣਾਇਆ ਗਿਆ, ਕਿਉਂਕਿ ਫੰਡ ਤੀਹ ਹਜ਼ਾਰ ਦਿੱਤਾ ਮਾਲਵਿੰਦਰ ਸਿੰਘ ਸਿੱਧੂ ਨੇ ਧਰਨਾਕਾਰੀਆਂ ਨੂੰ। ਇਸ ਲੈਵਲ ਤੇ ਕੋਈ ਰੋਲ ਸਾਹਮਣੇ ਰਜਿੰਦਰ ਸਿੰਘ ਤੱਗੜ ਦਾ ਆਉਂਦਾ ਨਹੀਂ ਤੇ ਪਰਚੇ ਦੇ ਵਿੱਚ ਵੀ ਨਾਂ ਦਰਜ ਨਹੀਂ ਹੈਗਾ। ਫਿਰ ਪੁਲਿਸ ਨੂੰ ਜੇਕਰ ਕਲੀਨ ਚਿੱਟ ਪੁਲਿਸ ਨੂੰ ਤੱਗੜ ਨੂੰ ਮਿਲ ਜਾਂਦੀ ਹੈ, ਪੁਲਿਸ ਵੱਲੋਂ ਫਿਰ ਕੋਰਟ 'ਚ ਲਿਖ ਕੇ ਦਿੱਤਾ ਜਾਏਗਾ ਕਿ ਇਹ ਕੇਸ ਗਲਤ ਬਣਾਇਆ ਗਿਆ?
ਹਾਂਜੀ, ਪੁਲਿਸ ਵੱਲੋਂ ਵੀ ਦਿੱਤਾ ਜਾ ਸਕਦਾ ਅਤੇ ਮਾਨਯੋਗ ਅਦਾਲਤ ਵੀ ਇਹਨਾਂ ਨੂੰ ਬਰੀ ਕਰ ਸਕਦੀ ਹੈ ਜੀ ਤੱਥਾਂ ਦੇ ਆਧਾਰ 'ਤੇ।
ਨਹੀਂ, ਬਰੀ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਕਿ ਕੇਸ ਚੱਲਦਾ ਹੋਊਗਾ, ਪਰ ਪਹਿਲਾਂ ਸਰਕਾਰ ਵੱਲੋਂ ਕੋਈ ਸਰਕਾਰੀ ਧਿਰ ਜਾਂ ਪੁਲਿਸ ਵੱਲੋਂ।
ਹਾਂਜੀ ਹਾਂ ਹਾਂਜੀ ਸਰ ਸਰਕਾਰ ਸਰਕਾਰ ਕੇਸ ਵਾਪਸ ਲੈ ਸਕਦੀ ਹੈ ਜੇ ਉਹਨੂੰ ਲੱਗੇ ਵੀ ਹਾਂਜੀ ਇਹ ਕੇਸ ਝੂਠਾ ਹੈ, ਕੋਰਟ ਵਿੱਚ ਲਿਖ ਕੇ ਦੇ ਸਕਦੀ ਹੈ।
ਚਲੋ ਇਹ ਤਾਂ ਹੋ ਗਿਆ ਕੇਸ ਜੋ ਤੀਹ ਹਜ਼ਾਰ ਰੁਪਏ ਜੋ ਫੰਡਿੰਗ ਕੀਤੀ ਧਰਨੇ ਵਾਸਤੇ। ਉਹ ਪੁਲਿਸ ਨੇ ਕਈ ਇਹਦੇ ਪਹਿਲੂ ਕੱਢੇ ਨੇ, ਇਹ ਵੀ ਕਿਹਾ ਕਿ ਪਬਲਿਕ ਪਰੇਸ਼ਾਨ ਹੁੰਦੀ ਸੀ ਤੇ ਧਰਨਾ ਲੱਗਿਆ ਹੋਇਆ ਸੀ, ਜਦ ਕਿ ਜਿਹੜਾ ਧਰਨਾ ਮੈਂ ਖੁਦ ਵੀ ਕਵਰ ਕੀਤਾ, ਉਹ ਧਰਨਾ ਬਰਾਂਡੇ ਦੇ ਵਿੱਚ ਸੀਗਾ, ਦਫ਼ਤਰ ਦੇ ਵਿੱਚ ਲੋਕ ਆ ਜਾ ਰਹੇ ਸੀ, ਰੋਡ ਦੇ ਉੱਤੇ ਕਦੇ ਰੋਡ ਉਹਨਾਂ ਨੇ ਜਾਮ ਨਹੀਂ ਕੀਤੀ। ਚਲੋ ਇਹ ਧਰਨਾਕਾਰੀਆਂ ਤੇ ਕਾਰਵਾਈ ਪ੍ਰਸ਼ਾਸਨ ਚਾਹੇ ਤਾਂ ਕਰ ਸਕਦੀ ਹੈ। ਇੱਕ ਜਿਹੜਾ ਦੂਸਰਾ ਕੇਸ ਹੈ, ਜਿਹੜੀ ਆਡੀਓ ਵਾਲਾ ਮਾਮਲਾ, ਤਿੰਨ ਘੰਟੇ ਦੀ ਆਡੀਓ ਦੇ ਬੇਸ ਤੇ ਕੁਝ ਕਲਿੱਪ ਚੱਕ ਕੇ ਜੋ ਜਾਂਚ ਦੇ ਵਿੱਚ ਤੱਗੜ ਸਾਹਿਬ ਨੂੰ ਪਹਿਲਾਂ ਸ਼ਾਮਲ ਕੀਤਾ ਗਿਆ ਸੀ, ਦੋ ਤਿੰਨ ਵਾਰ ਬੁਲਾਇਆ ਤੇ ਫਿਰ ਸੱਤ ਦਿਨ ਦਾ ਇਹਨਾਂ ਨੂੰ ਸਮਨ ਭੇਜਿਆ ਗਿਆ, ਉਹ ਕੀ ਮਾਮਲਾ ਹੈ?
ਹਾਂਜੀ, ਉਹ ਤਾਂ ਮਾਮਲਾ ਅਜੇ ਸੱਤ ਦਿਨ ਪੂਰੇ ਨੋਟਿਸ ਦੇ ਵਿੱਚ ਨਹੀਂ ਹੋਏ, ਉਹ ਤਾਂ ਹੁਣ ਅਦਾਲਤ ਦੇ ਅਧੀਨ ਆ ਗਿਆ, ਕਿਉਂਕਿ ਅਦਾਲਤ ਨੇ ਸੱਤ ਦਿਨ ਦਾ ਨੋਟਿਸ ਦੇ ਕੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੋਈ ਸੀ, ਸੱਤ ਦਿਨ ਦਾ ਟਾਈਮ ਦਿੱਤਾ ਸੀ ਅਰੈਸਟ ਕਰਨ ਦਾ। ਉਹ ਹੁਣ ਅਦਾਲਤ ਹੈ ਜਿਹੜਾ ਉਹ ਉਹਦੇ ਕੋਲ ਕਰੇਗੀ ਜੀ, ਅਤੇ ਲੋਕਾਂ ਨੂੰ ਅਦਾਲਤ 'ਤੇ ਤਾਂ ਭਰੋਸਾ ਹੈ, ਸਾਰੇ ਪੰਜਾਬ ਨੂੰ ਅਤੇ ਦੇਸ਼ ਦੇ ਲੋਕਾਂ ਨੂੰ ਵੀ। ਇਹ ਵੀ ਪੂਰੀ ਉਮੀਦ ਹੈ, ਸਾਨੂੰ ਵੀ ਪੂਰੀ ਉਮੀਦ ਹੈ, ਵਕੀਲ ਭਾਈਚਾਰੇ ਨੂੰ ਵੀ ਤੱਗੜ ਸਾਹਿਬ ਨੂੰ ਜਿਹੜੀ ਮਾਨਯੋਗ ਅਦਾਲਤ ਹੈ ਉਹ ਪੂਰਾ ਇਨਸਾਫ ਦੇਵੇਗੀ ਜੀ।
ਤੇ ਵਕੀਲ ਭਾਈਚਾਰੇ ਵੱਲੋਂ ਜੋ ਤੱਗੜ ਸਾਹਿਬ ਦੇ ਵਕੀਲ ਨੇ ਜਾਂ ਤੁਸੀਂ ਹੋ ਇਸ ਨਾਲ ਜੁੜੇ ਹੋਏ ਮਾਮਲੇ ਨਾਲ, ਤੇ ਕਦੋਂ ਕੁ ਤੁਸੀਂ ਜ਼ਮਾਨਤ ਲਗਾਓਗੇ? ਕਿਉਂਕਿ ਦੋ ਦਿਨ ਦਾ ਹਜੇ ਪੁਲਿਸ ਰਿਮਾਂਡ, ਉਦੋਂ ਬਾਅਦ ਜ਼ਮਾਨਤ ਦੀ ਹੈ ਤਿਆਰੀ?
ਹਾਂਜੀ, ਉਹ ਤਾਂ ਜਦੋਂ ਜੁਡੀਸ਼ੀਅਲ 'ਚ ਜਾਣਗੇ ਜੀ, ਫਿਰ ਉਹ ਕਾਨੂੰਨ ਦੇ ਮੁਤਾਬਕ ਜਿਹੜੇ ਸਾਰੇ ਵਕੀਲ ਆਪਣੀ ਸਲਾਹ ਕਰਕੇ ਇਹਨਾਂ ਦੀ ਜ਼ਮਾਨਤ ਲਾ ਦੇਣਗੇ ਜੀ।
ਠੀਕ ਹੈ ਜੀ, ਧਾਲੀਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
Thank you sir.